ਡੀਸੀ ਸਾਹਿਬ ਵੱਲੋਂ ਆਰਡਰ ਆਏ ਸੀ ਵੀ ਇਹ ਕਬਜ਼ਾ ਲੈਣਾ ਇਸ ਦਾ ਢੁਆ ਕੇ। ਅਸੀਂ ਤਹਿਸੀਲਦਾਰ ਸਾਹਿਬ ਦੇ ਨਾਲ ਅਸੀਂ ਇੱਥੇ ਆਏ ਹੋਏ ਹਾਂ ਸਾਰੇ, ਜਿਹੜੀ ਕਿ ਅੱਜ ਤੁਹਾਡੇ ਸਾਹਮਣੇ ਪਿੱਛੇ ਜਿਹੜੀ ਜੇਸੀਬੀ ਚੱਲ ਵੀ ਰਹੀ ਹੈ, ਇਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ। ਇਸ ਤੋਂ ਇਲਾਵਾ ਤੁਹਾਨੂੰ ਦੱਸਦੇ ਹਾਂ ਵੀ ਇਸ ਦੇ ਖਿਲਾਫ ਹੈਰੋਇਨ ਦਾ ਮੁਕੱਦਮਾ ਵੀ ਜਿਹੜਾ ਹੈਗਾ ਉਹ ਦਰਜ ਰਜਿਸਟਰ ਹੋਇਆ। ਉਸ ਵਿੱਚ ਅਸੀਂ 2 ਕਿਲੋ ਹੈਰੋਇਨ ਵੀ ਬਰਾਮਦ ਕੀਤੀ ਹੋਈ ਹੈ, ਜਿਹੜਾ ਕਿ ਮੁਕੱਦਮਾ 2023 ਦੇ ਵਿੱਚ ਦਰਜ ਰਜਿਸਟਰ ਹੋਇਆ ਸੀ, ਜੇਲ੍ਹ ਵੀ ਜਾ ਕੇ ਆਇਆ ਹੈ। ਹੁਣ ਵੀ ਜਿਹੜਾ ਹੈਗਾ ਇਹਦੇ ਖਿਲਾਫ ਜਿਹੜੀ ਸਾਡੇ ਕੋਲ ਇਨਪੁਟ ਹੈਗੀ ਹੈ ਵੀ ਇਹ ਜਿਹੜਾ ਹੈਗਾ ਇਹ ਕੰਮ ਕਰਦਾ ਹੈਗਾ। ਇਸੇ ਤਹਿਤ ਜਿਹੜਾ ਹੈਗਾ ਅਸੀਂ ਇਸ ਦੇ ਕਬਜ਼ਾ ਜਿਹੜਾ ਹੈਗਾ ਅੱਜ ਇਹਦੇ ਕੋਲ ਦਵਾਇਆ ਜਾ ਰਿਹਾ, ਤਹਿਸੀਲਦਾਰ ਸਾਹਿਬ ਨੂੰ ਕਬਜ਼ਾ ਦਵਾਇਆ ਜਾ ਰਿਹਾ, ਪੁਲਿਸ ਪ੍ਰੋਟੈਕਸ਼ਨ ਨਾਲ ਆਈ ਹੈ। ਇਸ ਤੋਂ ਇਲਾਵਾ ਤੁਹਾਨੂੰ ਅਸੀਂ ਦੱਸ ਦਈਏ ਵੀ ਜਿਹੜੇ ਹੁਣ ਤੱਕ ਜਿਹੜੀ ਹੈਗੀ ਹੈ ਡਿਸਟ੍ਰਿਕਟ ਫ਼ਿਰੋਜ਼ਪੁਰ ਵੱਲੋਂ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਜਿਹੜੇ 1/3/25 ਤੋਂ ਸ਼ੁਰੂ ਹੋਇਆ, ਉਸ ਦੇ ਵਿੱਚ ਕਰੀਬ ਅਸੀਂ 1250 ਮੁਕੱਦਮੇ NDPS act ਦੇ ਦਰਜ ਰਜਿਸਟਰ ਕੀਤੇ ਨੇ। 1550 ਵਿਅਕਤੀ ਅਸੀਂ ਜਿਹੜੇ ਹੈਗੇ ਨੇ ਕਾਬੂ ਕੀਤੇ ਨੇ। ਕਰੀਬ 231 ਕਿਲੋ ਤੋਂ ਉੱਪਰ ਅਸੀਂ ਹੈਰੋਇਨ ਬਰਾਮਦ ਕੀਤੀ ਹੈ।